ਵੱਗ ਕੁੱਤਿਆਂ ਦਾ ਦੇਖੋ ਤੁਸੀਂ। ਔਰ ਇਹ ਸਰਕਾਰੀ ਹ- ਇਹ- ਇਹ- ਇੱਕ ਇਧਰੋਂ ਭੱਜਿਆ ਰਿਹਾ ਔਰ ਇਹ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ, ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ। ਮਿੱਤਰ ਪਿਆਰੋ, ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਅਸਲੀਅਤ ਦਿਖਾਉਣ ਲੱਗੇ ਹਾਂ। ਇਹ ਮੇਨ ਸਿਵਲ ਹਸਪਤਾਲ ਹੈ। ਔਰ ਆਜੋ, ਹੱਸਿਓ ਨਾ, ਕਈ ਤੁਹਾਡੇ ਚੋਂ ਹੱਸਣਗੇ ਤੇ ਕਈਆਂ ਨੂੰ ਬਹੁਤ ਤਕਲੀਫ ਹੋਵੇਗੀ। ਆਹ ਦੇਖੋ ਤੁਸੀਂ ਸਰਕਾਰੀ ਹਸਪਤਾਲ ਦਾ ਹਾਲ। ਆਹ ਸਾਹਮਣੇ ਖਿੜਕੀ ਹੈ, ਉਹ ਲਿਖਿਆ ਬੱਚਿਆਂ ਦੇ ਮਾਹਰ, ਪੁਰਸ਼ਾਂ ਲਈ, ਔਰ ਥੱਲੇ ਕੀ ਹੈ? ਆ ਨਜ਼ਰ ਮਾਰੋ। ਆ ਦੇਖੋ, ਇੱਥੇ ਕੁੱਤੇ ਹੀ ਕੁੱਤੇ ਬੈਠੇ ਨੇ ਔਰ ਬਿਲਕੁਲ ਇੱਥੇ ਕੋਈ ਸਫਾਈ ਨਹੀਂ ਹੈਗੀ। ਐਂਟਰੀ ਗੇਟ ਆ, ਤੁਸੀਂ ਦੇਖ ਸਕਦੇ ਹੋ, ਲੋਕ ਆ ਰਹੇ ਨੇ, ਜਾ ਰਹੇ ਨੇ, ਬੱਚੇ ਵੀ ਆ ਰਹੇ ਨੇ, ਜਾ ਰਹੇ ਨੇ, ਔਰਤਾਂ ਆ ਰਹੀਆਂ, ਜਾ ਰਹੀਆਂ ਨੇ। ਤੇ ਇੱਥੇ ਆ ਜਿਵੇਂ ਹੱਡਾ ਰੋੜੀ ਹੁੰਦੀ ਆ, ਸੱਚੀ ਮੁੱਚੀ ਉਹ ਹਾਲ ਆ। ਵੇਖੋ ਕਿੰਨੀ ਠਾਠ ਨਾਲ ਬੈਠੇ ਨੇ ਇਹ ਕੁੱਤੇ ਔਰ ਕਿੱਡੇ ਕਿੱਡੇ ਚੀਤਿਆਂ ਚੀਤਿਆਂ ਜਿੱਡੇ ਇਹ ਕੁੱਤੇ ਨੇ। ਔਰ ਸਵਾਲ ਮੇਰਾ ਇਹ ਹੈ ਕਿ ਕੀ ਇਹ ਇਲਾਜ ਕ੍ਰਾਂਤੀ ਹੈ? ਕੀ ਜੇ ਆਹ ਕੁੱਤੇ ਹਸਪਤਾਲ ਦੇ ਵਿੱਚ ਹੀ ਲੋਕਾਂ ਨੂੰ ਵੱਢ ਜਾਣ ਤਾਂ ਜ਼ਿੰਮੇਵਾਰ ਕੌਣ ਹੈ? ਹੈਂ, ਆ ਤੁਸੀਂ ਦੇਖੋ, ਹੁਣ ਆਹ ਬਾਈ ਆ, ਇਹ ਇਹ ਕੁੱਤੇ ਭਜਾਉਣ ਆਇਆ। ਤੁਸੀਂ ਦੇਖੋ ਵੱਗ ਕੁੱਤਿਆਂ ਦਾ, ਦੇਖੋ ਤੁਸੀਂ। ਔਰ ਇਹ ਸਰਕਾਰੀ ਹ- ਇਹ- ਇਹ- ਇੱਕ ਇਧਰੋਂ ਭੱਜਿਆ ਰਿਹਾ ਔਰ ਇਹ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ, ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ। ਹੁਣ ਆਹ ਭੈਣ ਆ, ਇਹ ਬਾਹਰੋਂ ਇਹ ਲੈ ਕੇ ਆ ਰਹੀ ਹੈ, ਅ, ਚਾਹ ਚੂ ਲੈ ਕੇ ਆ ਰਹੀ ਹੈ। ਜੇ ਇੱਥੋਂ ਜਾਂਦੀ ਨੂੰ ਉਹਨੂੰ ਕੁੱਤੇ ਪੈ ਜਾਣ, ਜਿਵੇਂ ਇਹ ਇੱਥੇ ਹੇੜ ਕੁੱਤਿਆਂ ਦੀ ਆ। ਭੈਣ ਜੀ, ਇੱਥੇ ਆਹ ਪ੍ਰਬੰਧ ਹੈ ਜੀ?
ਹਾਂਜੀ।
ਹਾਂਜੀ।
ਬਿਲਕੁਲ ਆਹੀ, ਪਰ ਡਾਕਟਰ ਦੀ ਟੀਮ ਠੀਕ ਆ, ਲੇਕਿਨ ਸ- ਕੋਈ ਬੰਦੋਬਸਤ ਨਹੀਂ ਹੈ।
ਪ੍ਰਬੰਧ ਨਹੀਂ ਵਧੀਆ?
ਨਹੀਂ।
ਤੁਸੀਂ ਕਿੱਥੋਂ ਆਏ ਹੋ ਇਲਾਜ ਕਰਾਉਣ?
ਅਸੀਂ ਇੱਥੋਂ ਸ- ਸਾਰੋਂ ਦੇ ਕੋਲ ਪਿੰਡ ਆ ਫਤਿਹਗੜ੍ਹ ਸ਼ਾਹ।
ਅੱਛਾ।
ਹਾਂਜੀ।
ਸੰਗਰੂਰ ਜ਼ਿਲ੍ਹੇ 'ਚ ਹੀ ਹੈ ਤੁਹਾਡਾ ਪਿੰਡ?
ਹਾਂਜੀ, ਸੰਗਰੂਰ ਜ਼ਿਲ੍ਹੇ 'ਚ।
ਅੱਛਾ, ਕਿਵੇਂ ਦਾ ਇਹ ਪ੍ਰਬੰਧ ਲੱਗ ਰਿਹਾ ਤੁਹਾਨੂੰ ਇੱਥੇ?
ਬਸ ਤੁਹਾਡੇ ਸਾਹਮਣੇ ਹੀ ਆ।
ਨਹੀਂ, ਸਾਡੇ ਸਾਹਮਣੇ ਦੱਸੋ ਤੁਸੀਂ, ਤੁਸੀਂ ਵੀ ਦੱਸੋ ਨਾ।
ਨਹੀਂ, ਕੋਈ ਫੈਸਿਲਿਟੀ ਨਹੀਂ ਹੈਗੀ।
ਹਾਂਜੀ।
ਕੋਈ ਸਾ ਉਹ ਨਹੀਂ ਹੈਗੀ, ਮਤਲਬ ਜਿੱਦਾਂ ਕੋਈ ਪੱਖਾ ਆਇਆ ਤਾਂ ਉਹ ਖੜਾ ਹੈ ਤਾਂ ਖੜਾ ਹੈ, ਕੋਈ ਸੁੱਚ ਹੱਥ ਲਾ ਲਓ, ਬਸ ਗਿਆ।
ਸਫਾਈ ਸਫੂਈ ਕਿੱਦਾਂ ਜੀ?
ਸਫਾਈ ਵੀ ਆ ਤੁਹਾਡੇ ਸਾਹਮਣੇ। ਇੱਥੇ ਦੇ ਜਿਹੜੇ ਵਰਕਰ ਆ ਅ, ਸਫਾਈ ਕਰਨ ਵਾਲੇ, ਜੇ ਕੋਈ ਕਾਗਜ਼ ਹੁੰਦਾ ਉਹ ਸਾਨੂੰ ਕਹਿੰਦੇ ਆ। ਇਸ ਵੇ ਕੱਲ ਮੇਰੇ ਦੋ ਬੱਚੇ ਆ, ਉਹਨਾਂ ਨੂੰ ਲੂਜ ਮੋਸ਼ਨ ਔਰ ਉਲਟੀਆਂ ਲੱਗੀਆਂ ਪਈਆਂ ਔਰ ਮੈਂ ਕੱਲ ਇੰਨੀ ਅ, ਬੋਂਦਲੀ ਪਈ ਸੀ, ਮਤਲਬ ਟੈਨਸ਼ਨ 'ਚ, ਮੈਂ ਉਹ ਡਸਟਬਿਨ 'ਚ ਉਹ ਨਾਰੀਅਲ ਸਿੱਟਾ। ਅੱਜ ਉਹਨੇ ਸਵੇਰੇ ਬਾਹਰ ਕੱਢ ਕੇ ਮੇਰੇ ਕੋਲ ਚੁਕਵਾਇਆ, ਕਹਿੰਦੀ ਬਾਹਰ ਸਿੱਟ ਕੇ ਆਏ ਨੂੰ ਨਾਰੀਅਲ ਨੂੰ। ਜੇ ਅਸੀਂ ਖੁਦ ਸਿੱਟਣੇ ਤਾਂ ਫਿਰ ਇਹਨਾਂ ਨੇ ਜਿਹੜੇ ਇੰਨੀ ਇੰਨੀ ਗੌਰਮੈਂਟ ਤੋਂ ਤਨਖਾਹ ਲੈਂਦੇ, ਉਹ ਉਹ ਫਿਰ ਫਾਇਦਾ ਕੀ?
ਅੱਛਾ, ਸਫਾਈ ਕਰਨ ਵਾਲੀ ਨੇ ਡਸਟਬਿਨ ਚੋਂ ਵੀ ਗਾਂਹ ਤੁਹਾਡੇ ਤੋਂ ਚੁਕਵਾਇਆ?
ਹਾਂਜੀ, ਕਰਮਚਾਰੀ। ਹਾਂਜੀ ਹਾਂਜੀ, ਮੈਨੂੰ ਚੁਕਵਾਇਆ ਔਰ ਮੈਂ ਸਵੇਰੇ ਬਾਹਰ ਸਿੱਟਿਆ। ਬਾਹਰ ਇੱਕ ਝਾੜੂ ਲਾ ਰਿਹਾ ਸੀ, ਮੈਂ ਉਹਨੂੰ ਪੁੱਛਿਆ ਕਿ ਅੰਕਲ ਜੀ, ਇਹ ਕਿੱਥੇ ਸਿੱਟਾਂ? ਉਹ ਕਹਿੰਦਾ ਬੇਟਾ, ਇੱਥੇ ਮੈਂ ਸੁੰਬਰਿਆ, ਇੱਥੇ ਰੱਖ ਦੇ। ਉਹ ਬਹੁਤ ਚੰਗੇ ਸੀਗੇ ਅੰਕਲ, ਐਵੇਂ ਕਵਾਂ। ਉਹਨਾਂ ਨੇ ਕਿਹਾ ਵੀ ਤੂੰ ਇੱਥੇ ਰੱਖ ਦੇ। ਉਹ ਮੈਨੂੰ ਕੀ ਬੋਲਦੀ, ਉੱਥੇ ਬਾਹਰ ਡਸਟਬਿਨ, ਉਹਦੇ ਚ ਪਾ ਕੇ ਆਓ।
ਹੁਣ ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਦੋ ਕੰਮ ਹੋ ਸਕਦੇ ਨੇ। ਇੱਕ ਤਾਂ ਉਹ ਐਂ ਕਰ ਸਕਦੇ ਨੇ ਕਿ ਮੇਰੇ ਤੇ ਕਚੀਚੀਆਂ ਲੈਣ, ਉਹਨਾਂ ਨੂੰ ਮੇਰੇ ਤੇ ਗੁੱਸਾ ਚੜੇ, ਉਹ ਕਹਿਣ ਯਾਰ ਇਹਦੀ ਜ਼ੁਬਾਨ ਬੰਦ ਕਰਾਓ। ਇੱਕ ਉਹ ਐਂ ਵੀ ਕਰ ਸਕਦੇ ਨੇ ਵੀ ਇੱਥੇ ਕਾਰਵਾਈ ਕਰਨ, ਇੱਥੇ ਜਿਹੜੀ ਉਹ ਇਲਾਜ ਕ੍ਰਾਂਤੀ ਦੀ ਗੱਲ ਕਰਦੇ ਆ, ਸੱਚੀ ਮੁੱਚੀ ਇਲਾਜ ਕ੍ਰਾਂਤੀ ਦਿਖਾਉਣ ਲੋਕਾਂ ਨੂੰ। ਇਹ ਦੋਵੇਂ ਕੰਮਾਂ 'ਚੋਂ ਉਹਨਾਂ ਨੇ ਕਿਹੜਾ ਕਰਨਾ? ਜ਼ਬਾਨਾਂ ਬੰਦ ਕਰਾਉਣੀਆਂ ਨੇ ਕਿ ਸੱਚੀ ਮੁੱਚੀ ਲੋਕਾਂ ਨੂੰ ਕੁਝ ਕਰਕੇ ਦਿਖਾਉਣਾ ਹੈ? ਇਹ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇਖਣਾ। ਆਮ ਤੌਰ ਤੇ ਪਿਛਲੀਆਂ ਸਰਕਾਰਾਂ ਵੇਲੇ ਵੀ ਲੋਕਾਂ ਦੀਆਂ ਜ਼ਬਾਨਾਂ ਬੰਦ ਕਰਾਈਆਂ ਗਈਆਂ, ਕੰਮ ਕਰਕੇ ਨਹੀਂ ਦਿਖਾਇਆ ਗਿਆ। ਜੀ, ਕਿਵੇਂ ਇੱਥੇ ਡਾਕਟਰ ਡਾਕਟਰ ਇਸ ਹਸਪਤਾਲ ਚ ਆਉਂਦੇ ਨੇ?
ਨਹੀਂ ਜੀ, ਸਾਨੂੰ ਅੱਜ ਕੋਈ ਡਾਕਟਰ ਨਹੀਂ ਮਿਲਿਆ ਹੈਗਾ, ਅਸੀਂ ਮੁੜ ਕੇ ਗਏ ਆਂਗੇ ਵਾਪਸ।
ਅੱਛਾ, ਮੁੜ ਕੇ ਚੱਲੇ ਹੋ?
ਹਾਂਜੀ।
ਕਿੱਥੋਂ ਆਏ ਹੋ?
ਅਸੀਂ ਉੱਭਾਵਾਲ ਤੋਂ ਆਏ ਸੀ, ਕਾਂਜਲੇ ਤੋਂ। ਸਾਡਾ ਪੇਸ਼ੈਂਟ ਸੀਗਾ, ਮੇਰੇ ਪੇਕਿਆਂ ਤੋਂ ਮੇਰੀ ਭਰਜਾਈ ਸੀਗੀ। ਅਸੀਂ ਜੀ ਦਿਨੇ ਮੁੜ ਕੇ ਗਏ, ਸਾਨੂੰ ਕੋਈ ਡਾਕਟਰ ਨਹੀਂ ਮਿਲਿਆ। ਉਹਦਾ ਟਾਂਕਿਆਂ 'ਚ ਪੇਨ ਹੋ ਰਿਹਾ ਸੀਗਾ, ਹੁਣ ਦੁਬਾਰਾ ਵਾਪਸ ਲੈ ਕੇ ਆਏ ਆਂਗੇ। ਪਕਾਈ ਬਾਜੀ ਹੈ ਜੀ ਸਾਰਾ ਦਿਨ।
ਮਤਲਬ ਬੁਰਾ ਹਾਲ ਹੀ ਹੈ
ਹਾਂਜੀ, ਸੀਵਰੇਜ ਦਾ ਪਾਣੀ ਭਰ ਜਾਂਦਾ ਅੰਦਰ ਕਮਰਿਆਂ 'ਚ, ਕੋਈ ਸਾਫ਼ ਸਫਾਈ ਦਾ ਪ੍ਰਬੰਧ ਨਹੀਂ, ਕੁਛ ਨਹੀਂ ਹੈਗਾ।
ਜੀ। ਆ ਤੁਸੀਂ ਦੇਖੋ ਕਿੰਨੇ ਮਰੀਜ਼ ਨੇ। ਬਾਈ ਜੀ, ਆਹੀ ਹਾਲ ਹੈ ਇੱਥੇ?
ਹਾਂਜੀ, ਬੁਰਾ ਹਾਲ ਹੈ ਜੀ।
ਬੁਰਾ ਹਾਲ ਹੀ ਹੈ। ਅੱਛਾ, ਕਿਵੇਂ ਸਾਫ ਸਫਾਈ?
ਹਾਂਜੀ।
ਇੱਥੇ ਬਾਥਰੂਮਾਂ ਦਾ ਤੁਸੀਂ ਚੈ- ਦੇਖੋ ਮਾੜਾ ਜਾ ਕੇ, ਮੈਂ ਉੱਥੇ ਭੇਜਣਾ ਨਹੀਂ ਚਾਹੁੰਦਾ ਤੁਹਾਨੂੰ।
ਹੂੰ
ਐਡਾ ਬੁਰਾ ਹਾਲ ਹੈਗਾ ਕਿ ਅ, ਉੱਥੇ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈ। ਹੁਣ ਜਿਹੜੇ ਹੈਂਡੀਕੈਪਡ ਪੇਸ਼ੈਂਟ ਹੈਗੇ, ਉਹ ਕਿੱਧਰ ਜਾਣਗੇ?
ਹੂੰ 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 ਮਤਲਬ ਬਾਥਰੂਮਾਂ ਦੇ ਵਿੱਚ ਪੂਰਾ ਗੰਦ ਪਿਆ,
ਅਨਸਰਵ ਪੂਰਾ ਹੀ ਗੰਦ ਪਿਆ ਹੋਇਆ ਜੀ, ਕੋਈ ਤਾਕੀ ਦਰਵਾਜ਼ਾ ਵੀ ਨਹੀਂ ਹੈ, ਪਾਣੀ ਦਾ ਅਰੇਂਜਮੈਂਟ ਨਹੀਂ ਹੈ ਜੀ ਕੋਈ।
ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਜੀ ਇਹ।
ਆ ਦੇਖੋ ਜੀ, ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਜੀ, ਔਰ ਬੜਾ ਫਖਰ ਮਹਿਸੂਸ ਹੋ ਰਿਹਾ ਹੈਗਾ ਇੰਨਾ ਦੱਸਦੇ ਹੋਏ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਹਸਪੀਟਲ ਦਾ ਇਹ ਅ, ਪ੍ਰਬੰਧ ਹੈ ਤੁਹਾਡੇ ਸਾਹਮਣੇ ਆਏਗਾ।
ਹੂੰ
ਟੂ ਬੀ ਵੈਰੀ ਫਰੈਂਕਲੀ, ਬੁਰਾ ਹਾਲ ਹੈ ਜੀ, ਬੜਾ ਦੁੱਖ ਹੋ ਰਿਹਾ ਹੈਗਾ।
ਤੁਸੀਂ ਇੱਥੇ ਇਲਾਜ ਕਰਵਾਉਣ ਕਰਵਾਉਣ ਆਏ ਹੋ?
ਮੈਂ ਟੰਕੇ ਖੁਲਵਾ ਕੇ ਆਇਆ ਜੀ, ਤੇ ਉਹ ਟੰਕੇ ਵੀ ਮੇਰੇ ਅੱਜ ਦੂਜੇ ਦਿਨ ਖੁੱਲੇ ਆ ਜੀ।
ਅੱਛਾ। ਹੂੰ
ਕਹਿੰਦੇ ਜੀ ਇਹ ਐਮਰਜੈਂਸੀ ਦੇ ਵਿੱਚ ਅਸੀਂ ਐਮਰਜੈਂਸੀ ਕੇਸ ਦੇਖਦੇ ਹਾਂ। ਮੈਂ ਕਿਹਾ ਇਹ ਐਮਰਜੈਂਸੀ ਨਹੀਂ ਹੈ, ਜੇ ਟੰਕੇ ਲੱਗੇ ਤਾਂ it mean emergency ਹੈ।
ਹੂੰ
that's called very sorry, ਮੈਨੂੰ ਬੜਾ ਦੁੱਖ ਹੋ ਰਿਹਾ ਹੈਗਾ ਕਿ ਮੈਂ ਇੱਕ ਸੰਗਰੂਰ ਜ਼ਿਲ੍ਹੇ ਦਾ ਜੰਪਲ ਹਾਂ।
ਦੇਖੋ ਇਹ ਹੂੰ ਹੂੰ
ਮੈਨੂੰ ਦੁੱਖ ਹੋ ਰਿਹਾ ਹੈਗਾ ਵੀ ਭਗਵੰਤ ਮਾਨ ਅ, ਸਮਝ ਨਹੀਂ ਆਉਂਦਾ ਕੀ ਸੋਚ ਕੇ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ।
ਉਹ ਤਾਂ ਕਹਿੰਦੇ ਅਸੀਂ ਇਲਾਜ ਕ੍ਰਾਂਤੀ ਲਿਆਤੀ, ਅਸੀਂ ਤਾਂ ਇਲਾਜ ਹੀ ਬਹੁਤ ਵਧੀਆ ਦੇ ਰਹੇ।
ਕਿਹੜੀ ਇਲਾਜ ਕ੍ਰਾਂਤੀ ਲੱਦਨੀ ਹੈ ਤੁਸੀਂ ਉਹਨਾਂ ਨੇ? ਮੈਂ ਖੁਦ ਇੱਕ ਇੰਪਲਾਈਡ ਪਰਸਨ ਹਾਂ ਜੀ, ਮੈਂ ਇੱਕ ਸਰਕਾਰੀ ਸਕੂਲ ਦੇ ਵਿੱਚ।
ਇਹ ਤੁਸੀਂ ਦੇਖ ਰਹੇ ਹੋ ਇੱਧਰ ਬਹੁਤ ਸਾਰੇ ਮਰੀਜ਼ ਆ ਰਹੇ ਨੇ, ਭੈਣ ਵੀ ਮਰੀਜ਼ ਆ ਸ਼ਾਇਦ ਪੁੱਤਰ। ਭੈਣ ਜੀ, ਇੱਥੇ ਆਹੀ ਹਾਲ ਆ ਸਫਾਈ ਸਫੂਈ ਦਾ? ਇਹ ਇਹੋ ਹਾਲ ਹੀ ਹੈ ਜੀ?
ਦੇਖ ਲਓ ਜੀ ਤੁਸੀਂ, ਦੇਖ ਲਓ ਕਿਵੇਂ ਬਣਿਆ ਹੋਇਆ।
ਹਾਂਜੀ, ਬਾਈ ਜੀ, ਕਿਵੇਂ ਕੀ ਹਾਲ ਆ ਇਹ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਹਸਪਤਾਲ ਦਾ?
ਠੀਕ ਆ ਬ੍ਰਦਰ, ਚਲੋ ਹੁਣ ਤਾਂ ਦੇਖਿਆ ਹੀ ਆ ਹਨਾ, ਮਤਲਬ ਕਿ ਜੇ ਉਰੇ ਡਿਊਟੀ ਤੇ ਕੋਈ ਤੈਨਾਤ ਹੋਵੇ, ਕੁੱਤੇ ਵਗੈਰਾ ਕਿਉਂ ਅੰਦਰ ਵੜਨ? ਉਹ ਕੁੱਤਾ ਫੇਰ ਆ ਕੇ ਬੈਠ ਗਿਆ। ਦੇਖੋ ਹਾਲਾਤ ਤਾਂ ਕਿਤੇ ਨਾ ਕਿਤੇ ਜਾ ਕੇ ਮਾੜੇ ਨੇ।
ਹੂੰ ਹੂੰ ਹੂੰ
ਬਾਕੀ ਤੁਸੀਂ ਕਦੇ ਦਿਨੇ ਆਇਓ ਸਰ, ਦਿਨੇ ਅਸੀਂ ਇੱਕ ਦੋ ਵਾਰ ਆਏ ਆ, ਚਲੋ ਵੈਸੇ ਤਾਂ ਅਸੀਂ ਪ੍ਰਾਈਵੇਟ ਹੀ ਡਾਕਟਰਾਂ ਲਵੇ ਜਾਂਦੇ ਆ।
ਹੂੰ
ਦਿਨੇ ਮਤਲਬ ਕਿ ਸਾਰੇ ਡਾਕਟਰ, ਤਕਰੀਬਨ ਜ਼ਿਆਦਾਤਰ ਡਾਕਟਰ ਆਪਦੀ ਮਨਮਾਨੀ ਕਰਦੇ ਨੇ ਜੀ। ਜਿਵੇਂ ਸੀਟ ਤੋਂ ਘੰਟਾ ਉੱਠ ਕੇ ਚੱਲ ਗਏ, ਘੰਟਾ ਘੰਟਾ ਡੇਢ ਡੇਢ ਘੰਟਾ ਆ ਨਹੀਂ ਰਹੇ। ਮਰੀਜ਼ ਇੰਨੇ ਕੁ ਪਰੇਸ਼ਾਨ ਹੁੰਦੇ ਨੇ ਜੀ ਉਰੇ। ਧਿਆਨ ਦੇਣ ਦੀ ਚਲੋ ਸਰਕਾਰ 'ਚ ਹੀ ਆ ਅਸੀਂ ਵੀ, ਪਰ ਧਿਆਨ ਦੇਣ ਦੀ ਲੋੜ ਆ, ਹੈਗੀ ਆ ਧਿਆਨ ਦੇਣ।
ਨਹੀਂ, ਆ ਜਿਵੇਂ ਇੱਥੇ ਹੇੜ ਕੁੱਤਿਆਂ ਦੀ ਬੈਠੀ ਸੀ, ਇੱਕ ਉਹ ਫੇਰ ਆ ਕੇ ਬਹਿ ਗਿਆ। ਇਹਦਾ ਮਤਲਬ ਆ ਜਿਹੜਾ ਕੁੱਤਾ ਫੇਰ ਆ ਕੇ ਦੁਬਾਰਾ ਬਹਿ ਗਿਆ, ਮਤਲਬ ਇਹ ਜਿਹੜੀ ਮੇਨ ਖਿੜਕੀ ਆ, ਇੱਥੋਂ ਪਰਚੀਆਂ ਪੁਰਚੀਆਂ ਕੱਟੀਆਂ ਜਾਂਦੀਆਂ ਨੇ, ਆ ਉੱਤੇ ਲਿਖਿਆ ਹੋਇਆ ਸਾਰਾ ਕੁਝ, ਤਾਂ ਇਹਦਾ ਮਤਲਬ ਕੁੱਤੇ ਇੱਥੇ ਰੋਜ਼ ਇਸੇ ਤਰ੍ਹਾਂ ਹੀ ਬਹਿੰਦੇ ਨੇ?
ਇੱਦਾਂ ਹੀ ਆਉਂਦੇ ਨੇ ਜੀ। ਅਸੀਂ ਤਾਂ ਤਕਰੀਬਨ ਉਰੇ ਆਉਂਦੇ ਰਹਿੰਦੇ ਆ, ਮਹੀਨੇ 'ਚ ਪੰਜ ਚਾਰ ਚੱਕਰ ਲੱਗਦੇ ਨੇ। ਕੁੱਤਿਆਂ ਦੇ ਹਾਲਾਤ ਤਾਂ ਤਕਰੀਬਨ ਇੱਦਾਂ ਹੀ ਨੇ ਤੇ ਦਿਨੇ ਡਾਕਟਰਾਂ ਦੇ ਹਾਲਾਤ ਵੀ ਮਾੜੇ ਹੀ ਨੇ ਜੀ। ਇੰਨੇ ਕੁ ਪਰੇਸ਼ਾਨ ਹੁੰਦੇ ਨੇ, ਲਾਈਨਾਂ ਲੱਗੀਆਂ ਹੁੰਦੀਆਂ ਨੇ, ਦੋ ਦੋ ਘੰਟੇ ਵਾਰੀ ਨਹੀਂ ਆਉਂਦੀ ਤੇ ਆਪਣਾ ਡਾਕਟਰ ਜਾ ਰਹੇ ਨੇ, ਇਹ ਨਹੀਂ ਪਤਾ ਕਿੱਥੇ ਬੈਠ ਕੇ ਕੌਫੀ ਪੀ ਰਹੇ ਨੇ, ਘੰਟਾ ਘੰਟਾ ਲਾ ਰਹੇ ਨੇ ਜੀ ਤੇ ਪਰੇਸ਼ਾਨ ਹੋ ਰਹੇ ਨੇ।
ਤੇ ਸਫਾ ਸਾਫ ਸਫਾਈ, ਬਾਥਰੂਮ ਵਗੈਰਾ ਦਾ ਕਿਵੇਂ ਕੀ ਸਿਸਟਮ ਹੈ?
ਐਵਰੇਜ ਆ ਸਰ, ਕੋਈ ਐਡੇ ਵਧੀਆ ਹਾਲਾਤ ਨਹੀਂ ਹੈਗੇ ਜਦ ਕਿ ਉਰੇ
ਇਹ ਤੁਸੀਂ ਤੁਸੀਂ ਦੇਖ ਸਕਦੇ ਹੋ, ਲਿਖਿਆ ਇੱਥੇ ਆ ਹਸਪਤਾਲ ਨੂੰ ਸਾਫ਼ ਸੁਥਰਾ ਰੱਖੋ ਜੀ, ਤੇ ਹਾਲਾਤ ਆ ਨੇ। ਆ ਫਿਰ ਹੱਡਾ ਰੋੜੀ ਵਾਂਗ ਉੱਤੇ ਆ ਕੇ ਫੇਰ ਬੈਠ ਰਹੇ ਨੇ। ਹੱਦ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਸੰਗਰੂਰ ਜ਼ਿਲ੍ਹੇ 'ਚ ਉਹ ਜੰਮੇ, ਜਿਹੜਾ ਉਹ ਐਂ ਕਹਿੰਦੇ ਹੁੰਦੇ ਨੇ ਕਿ ਅਸੀਂ ਸੰਗਰੂਰ ਵਾਲਿਆਂ ਨੇ ਆਹ ਕਰਕੇ ਦਿਖਾਉਣਾ, ਉਹ ਕਰਕੇ ਦਿਖਾਉਣਾ, ਮੈਨੂੰ ਲੱਗਦਾ ਬਾਕੀ ਜਿਹੜੇ ਜ਼ਿਲ੍ਹੇ ਨੇ, ਜਿਹੜੇ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਤੋਂ ਦੂਰੋਂ ਦੂਰ ਨੇ, ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਉਧਰਲੇ ਹੋ ਗਏ, ਉਹ ਤਾਂ ਛੱਡੋ, ਆ ਮੁੱਖ ਮੰਤਰੀ ਦੇ ਜ਼ਿਲ੍ਹੇ ਦਾ ਹਾਲ ਆ। ਹਾਂ, ਆ ਇਲਾਜ ਕ੍ਰਾਂਤੀ ਆ। ਇੱਕ ਉਹ ਕਤੀੜ ਬੈਠੀ ਆ, ਇੱਕ ਆ ਬੈਠੀ ਆ, ਤੇ ਬਾਹਰ ਹੇੜ ਤੁਹਾਨੂੰ ਮੈਂ ਵਿਖਾਉਣਾ, ਇੱਧਰ ਆਓ। ਔਰ ਕੱਲੇ ਕੁੱਤੇ ਨਹੀਂ, ਬੁਰੀ ਹਾਲਾਤ ਆ। ਦੇਖੋ ਇੱਥੇ ਉਹ ਫਿਰਦੀ ਕਤੀੜ, ਲੈ ਆ ਆ ਵੀ ਹੁਣ ਅੰਦਰ ਚੱਲਿਆ। ਕੀ ਆ ਹੁਣ ਦਵਾਈ ਲੈਣ ਚੱਲਿਆ? ਆ ਦੇਖੋ, ਲੈ ਇਲਾਜ ਕ੍ਰਾਂਤੀ ਤਾਂ ਇਹਨਾਂ ਨੂੰ ਅ, ਜਚੀ ਪਈ ਆ ਪੂਰੀ। ਆ ਦੇਖੋ, ਲੈ ਫੇਰ ਆ ਕੇ ਬਹਿ ਗਏ। ਇਹਦਾ ਮਤਲਬ ਇਹ ਆ ਵੀ ਇੱਥੇ ਰੋਜ਼ ਕੁੱਤੇ ਐਦਾਂ ਹੀ ਬਹਿੰਦੇ ਨੇ ਔਰ ਇੱਕ ਗਾਰਡ ਤੱਕ ਨਹੀਂ ਇੱਥੇ ਹੈਗਾ ਜਿਹੜਾ ਕੁੱਤਿਆਂ ਨੂੰ ਪਹੁੰਚਾ ਸਕੇ। ਦਿਨ ਦੀ ਵੀ, ਐ ਨਹੀਂ ਕਿ ਕੋਈ ਕੋਈ ਰਾਤ ਰੂਤ ਨਹੀਂ ਹੈਗੀ, ਦਿਨ ਦਾ ਟਾਈਮ ਆ ਔਰ ਇਹ ਬੁਰੀ ਹਾਲਾਤ ਆ। ਦੇਖੋ, ਮੈਂ ਪਹਿਲੀਆਂ ਸਰਕਾਰਾਂ ਵੇਲੇ ਵੀ ਕੱਖ ਨਹੀਂ ਹੋਇਆ, ਮੈਂ ਠੋਕ ਵਜਾ ਕੇ ਕਹੂੰਗਾ। ਜੇ ਕੋਈ ਐ ਤੀਂਗੜੇ ਵੀ ਪਹਿਲੀਆਂ ਸਰਕਾਰਾਂ ਪਤਾ ਨਹੀਂ ਕੀ ਕਰੀ ਜਾਂਦੀਆਂ ਸੀ, ਤੇ ਹੁਣ ਵੀ ਹਾਲ ਉਹੀ ਆ। ਇੱਥੇ ਮਰੀਜ਼ ਕਹਿੰਦੇ ਨੇ ਸਾਫ ਸਫਾਈ ਦਾ ਕੋਈ ਹਾਲ ਨਹੀਂਗਾ ਇੱਥੇ। ਉਹ ਕਹਿੰਦੇ ਬਾਥਰੂਮ ਜਾਣ ਤੱਕ, ਬਾਥਰੂਮਾਂ ਦੇ ਦਰਵਾਜ਼ੇ ਤੱਕ ਨਹੀਂ ਹੈਗੇ। ਔਰ ਤੁਸੀਂ ਸੁਣਿਆ ਮਰੀਜ਼ ਕਹਿ ਰਹੇ ਨੇ ਕਿ ਇੱਥੇ ਡਾਕਟਰ ਵੀ ਬੈਠਦੇ ਨਹੀਂਗੇ। ਜੇ ਕਹਿੰਦੇ ਆ ਵੀ ਤੁਸੀਂ ਬੈਠ ਨਹੀਂ ਰਹੇ, ਤਾਂ ਮਰੀਜ਼ ਕਹਿੰਦੇ ਨੇ ਕਿ ਅੱਗੋਂ ਗਲ ਪੈਣ ਨੂੰ ਆਉਂਦੇ ਨੇ। ਵਾਹ ਜੀ ਵਾਹ, ਆਹ ਤਾਂ ਕਮਾਲ ਦੀ ਇਲਾਜ ਕ੍ਰਾਂਤੀ ਹੈ ਬਈ। ਇੱਥੇ ਆਪਾਂ ਹੋਰ ਮਰੀਜ਼ਾਂ ਨੂੰ ਵੀ ਆਪਾਂ ਇੱਥੇ ਪੁੱਛਾਂਗੇ ਵੀ ਇੱਥੇ ਹਾਲਾਤ ਕੀ ਆ। ਜੀ, ਕਿਵੇਂ ਦੇ ਕੀ ਹਾਲਾਤ ਆ ਇੱਥੇ?
ਬਸ ਵੀਰ ਜੀ, ਇੱਥੇ ਕੁੱਤੇ ਜ਼ਿਆਦਾ ਆਉਂਦੇ ਨੇ।
ਅੱਛਾ।
ਦਿਨ 'ਚ ਵੀ, ਰਾਤ ਨੂੰ ਵੀ।
ਅੱਛਾ।
ਹਾਂਜੀ।
ਸਾਫ ਸਫਾਈ ਦਾ ਕਿਵੇਂ, ਵਧੀਆ ਕੰਮ ਕਿ ਬੁਰਾ ਹਾਲ ਹੀ ਆ?
ਠੀਕ ਹੈ ਬਸ।
ਨਹੀਂ, ਠੀਕ ਆ, ਨਹੀਂ ਅੰਦਰ ਦੀ ਗੱਲ ਦੱਸੋ।
ਵਾਸ਼ਰੂਮ ਗੰਦੇ ਰਹਿੰਦੇ ਆ।
ਗੰਦੇ ਆ?
ਹਾਂਜੀ।
ਪੂਰੇ ਹੀ ਗੰਦੇ ਆ?
ਹਾਂਜੀ।
ਦੇਖੋ, ਭੈਣ ਵੀ ਕਹਿੰਦੀ ਆ ਕਿ ਬਾਥਰੂਮਾਂ ਦਾ ਬੁਰਾ ਹਾਲ ਹੈ ਤੇ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ। ਹਾਂਜੀ ਬਾਪੂ ਜੀ, ਕਿਵੇਂ ਦਾ ਇੱਥੇ ਪ੍ਰਬੰਧ ਵੇਖਦੇ ਹੋ? ਸੱਚੋ ਸੱਚ ਦੱਸੋ, ਤੁਸੀਂ ਵੀ ਕੁਝ ਬੋਲੋ।
ਹਵਾ ਨਹੀਂ, ਵਾਸਤਾ ਨਹੀਂ, ਉਹ ਮੱਛਰ ਵੜ ਵੜ ਖਾਂਦਾ। ਅੰਦਰ ਚੱਲੋ।
ਹਾਂਜੀ।
ਅੰਦਰ ਚੱਲੋ, ਮੱਛਰ ਵੜ ਵੜ ਖਾਂਦਾ ਲੋਕਾਂ ਨੂੰ।
ਅੱਛਾ।
ਬੁਰਾ ਹਾਲ ਹੈ ਜੀ।
ਬੁਰਾ ਹਾਲ।
ਦੇਖੋ, ਇਲਾਜ ਕ੍ਰਾਂਤੀ ਦੀ ਮੈਂ ਨਹੀਂ ਕੁਝ ਕਹਿ ਰਿਹਾ, ਦ੍ਰਿਸ਼ ਸੀਨ ਬੋਲ ਰਹੇ ਨੇ ਤੇ ਲੋਕ ਬੋਲ ਰਹੇ ਨੇ। ਸੋ ਅ, ਹਾਲਾਤ ਇਹ ਨੇ ਹਸਪਤਾਲ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀ ਕੁੱਤਿਆਂ ਦੇ ਕੱਟਣ ਤੋਂ ਜਿਹੜਾ ਜਿਹੜਾ ਹਲਕਾ ਦੀ ਬਿਮਾਰੀ ਰੈਬਿਸ ਫੈਲਦਾ ਹੈ, ਉਹਦੇ ਬਾਰੇ ਜਦ ਆਪਾਂ ਸਟੱਡੀ ਕਰਦੇ ਹਾਂ ਤੇ ਭਾਵੇਂ ਟੀਕੇ ਵੀ ਕਈ ਵਾਰ ਲਵਾ ਲਈਏ, ਕਈ ਕੇਸਾਂ 'ਚ ਉਹ ਕੀਟਾਣੂ ਫਿਰ ਨਹੀਂ ਮਰਦਾ ਤੇ ਉਹ ਇੰਨੀ ਭੈੜੀ ਮੌਤ ਮਾਰਦਾ ਫਿਰ ਬੰਦੇ ਨੂੰ ਬੇਹਿਸਾਬੀ। ਪਰ ਆਹ ਜੋ ਕੁਝ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਪੁਲਿਸ ਵਾਲੇ ਭਰਾ ਵੀ ਆਏ ਨੇ। ਠੀਕ ਹੋ ਜੀ? ਬਹੁਤ ਵਧੀਆ। ਲਓ ਨਜ਼ਾਰੇ ਆ, ਵੇਖੋ ਕੁੱਤੇ ਵੀ ਇਲਾਜ ਕਰਾਉਣ ਆਏ ਨੇ। ਆ ਦੇਖੋ, ਆ ਪਰਚੀਆਂ ਕਟਾ ਰਹੇ ਨੇ। ਇਹ ਇਲਾਜ ਕ੍ਰਾਂਤੀ ਜਿਹੜੀ ਆ, ਉਹ ਉਹ ਇਹ ਇਹ ਇਲਾਜ ਕ੍ਰਾਂਤੀ ਹੈ ਜੀ ਸਰਕਾਰੀ ਹਸਪਤਾਲ ਦੀ, ਤੇ ਇਲਾਜ ਕ੍ਰਾਂਤੀ ਅਸੀਂ ਦਿਖਾ ਰਹੇ ਹਾਂ ਜੀ। ਦੇਖੋ, ਆ ਕਤੀੜ ਫੇਰ ਬੈਠੀ ਆ। ਹੁਣ ਇੱਥੇ ਸਿੱਧਾ ਸਵਾਲ ਆਮ ਆਦਮੀ ਪਾਰਟੀ ਦੀ ਇਲਾਜ ਕ੍ਰਾਂਤੀ ਨੂੰ ਜਾਂਦਾ ਵੀ ਕੀ ਆ ਆ ਆ ਕੁੱਤੇ ਇੱਥੇ ਪਰਚੀਆਂ ਕਟਾਉਣ ਆਏ ਆ? ਕਿਉਂਕਿ ਇੱਥੇ ਪਰਚੀਆਂ ਦਾ ਸਮਾਂ ਲਿਖਿਆ ਅ, ਗਰਮੀਆਂ 'ਚ ਅੱਠ ਤੋਂ ਡੇਢ ਤੇ ਫਿਰ ਸਰਦੀਆਂ 'ਚ ਨੌਂ ਤੋਂ ਢਾਈ। ਤੇ ਆ ਜਿਹੜੇ ਬੈਠੇ ਆ ਹੁਣ ਬਾਅਦ ਦੁਪਹਿਰ, ਇਹ ਕਾਹਦੀਆਂ ਪਰਚੀਆਂ ਕਟਾਉਣ ਆਏ ਆ? ਸਰਕਾਰੀ ਹਸਪਤਾਲ ਆ। ਔਰ ਆ ਆ ਸਭ ਕਿਵੇਂ, ਇੱਥੇ ਕਿਹੋ ਜਿਹਾ ਪ੍ਰਬੰਧ ਹੈ ਜੀ ਹਸਪਤਾਲ 'ਚ?
वो वो भाई जी
ਕਿਵੇਂ ਦਾ ਪ੍ਰਬੰਧ ਹੈ ਜੀ ਇੱਥੇ?
जी प्रबंध नहीं कुछ खास है।
ਅੱਛਾ ਹੈ? ਬੁਰੀ ਹਾਲਾਤ ਹੈ?
हालात बुरे है जी, लैटरिन बाथरूम की सुविधा नहीं है कुछ।
ਨਹੀਂ ਹੈ, ਗੰਦ ਪਿਆ ਹੋਇਆ।
गंद तो जी सामने दिख रहा है जी।
ਹੂੰ ਆ ਫਿਰ ਆ ਜਿਹੜੇ ਕੁੱਤੇ ਬੈਠੇ ਨੇ ਆ ਕੇ, ਇਹ ਕਾਹਦੇ ਵਾਸਤੇ ਆਏ ਨੇ?
बस ये पर्चे कटवाऊंगा, अपना इलाज करवाऊंगा बेचारा।
ਹੁਣ ਵੀ ਕੋਈ ਨਹੀਂ ਆਉਂਦਾ?
ਕੋਈ ਨਹੀਂ ਆਇਆ ਇੱਥੇ, ਸਾਰਾ ਗੰਦ ਫੈਲਦਾ ਇਹ। ਕੁੱਤੇ ਨਾਲ ਕਿੰਨੀ ਬਿਮਾਰੀ ਪੈਦਾ ਹੁੰਦੀ ਆਪਾਂ ਦੇਖਦੇ ਰੋਜ਼।
ਹੂੰ ਹੂੰ ਹੂੰ
ਇਹ ਕੁੱਤਾ ਕੋਈ ਬਾਹਰ ਨਹੀਂ ਕੱਢਦਾ, ਕੋਈ ਉਹ ਨਹੀਂ ਕਰਦਾ ਬਸ।
ਅੱਛਾ, ਜੇ ਇਹ ਕੁੱਤੇ ਕਿਸੇ ਨੂੰ ਵੱਢ ਗਏ ਤੇ ਫੇਰ ਹਸਪਤਾਲ ਵਾਲਿਆਂ ਨੇ ਆਖਣਾ ਵੀ ਸਾਡੇ ਕੋਲ ਜਿਹੜਾ ਕੁੱਤਿਆਂ ਤੋਂ ਲਾਉਣ ਵਾਲੇ ਟੀਕੇ ਹੁੰਦੇ ਐਂਟੀ ਰੈਬੀਜ਼, ਇਹਨਾਂ ਨੇ ਕਹਿਣੇ ਆ ਵੀ ਉਹ ਸਾਡੇ ਕੋਲ ਅਜੇ ਖਤਮ ਨਹੀਂ, ਕਿਉਂਕਿ ਬੜੀਆਂ ਥਾਵਾਂ ਤੋਂ ਇਹ ਸ਼ਿਕਾਇਤਾਂ ਆਉਂਦੀਆਂ ਨੇ। ਬੁਰੀ ਹਾਲਾਤ ਆ। ਔਰ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਆ। ਪਿਛਲੇ ਦਿਨੀ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਇੱਕ ਆਪਰੇਸ਼ਨ ਦੇ ਇਲਾਜ ਦੇ ਵਿੱਚ ਅਸੀਂ ਉੱਥੇ ਗਏ ਔਰ ਸਰਕਾਰ ਕਹਿੰਦੀ ਹੈ ਵੀ ਇਲਾਜ ਫ੍ਰੀ, ਦਵਾਈਆਂ ਫ੍ਰੀ। ਛੋਟਾ ਜਿਹਾ ਆਪਰੇਸ਼ਨ ਸੀ, ਚੌਦਾਂ ਹਜ਼ਾਰ ਦੀ ਦਵਾਈ ਬਾਹਰੋਂ ਮੰਗਾਈ ਡਾਕਟਰਾਂ ਨੇ ਮੈਡੀਕਲ ਕਾਲਜ ਫਰੀਦਕੋਟ ਦੀ। ਇਹ ਸੱਚ ਬਿਲਕੁਲ ਹਕੀਕਤ ਦੇ ਸਬੂਤ ਪਏ ਨੇ। ਬੰਦਿਆਂ ਵਾਸਤੇ ਪੱਖੇ ਉੱਪਰ ਲੱਗੇ ਨਹੀਂ,
ਕੁੱਤੇ ਵਾਸਤੇ ਪੱਖੇ ਲੱਗੇ।
ਹੂੰ ਦੇਖੋ, ਇਹਨੂੰ ਕਹਿੰਦੇ ਆ ਰੱਬ ਆਸਰੇ ਚੱਲਣਾ। ਹੁਣ ਮੈਂ ਫੇਰ ਕਹਿ ਦਿਆਂ, ਆਮ ਆਦਮੀ ਪਾਰਟੀ ਮੇਰੇ ਉੱਪਰ ਕਚੀਚੀਆਂ ਵੀ ਲੈ ਸਕਦੀ ਆ ਤੇ ਐਂ ਵੀ ਸੋਚ ਸਕਦੀ ਆ ਵੀ ਇਹ ਗੱਲ ਸਹੀ ਆ, ਇਹ ਇਹਦੇ ਤੇ ਕੋਈ ਐਕਸ਼ਨ ਲਿਆ ਜਾਵੇ। ਇੱਕੋ ਪਰਚੀਆਂ ਕਟਾਉਣ ਵਾਲੀ ਖਿੜਕੀ ਅੰਦਰ ਬਣੀ ਆ, ਉੱਥੇ ਵੀ ਲਿਖਿਆ, ਔਰ ਇੱਥੇ ਆ ਮੁਫਤ ਮਿਲਦੀਆਂ ਦਵਾਈਆਂ। ਲਗਭਗ ਸਾਢੇ ਚਾਰ ਦਾ ਟਾਈਮ ਹੈ ਬਾਅਦ ਦੁਪਹਿਰ ਦਾ, ਕੋਈ ਇੱਥੇ ਬੰਦਾ ਨਹੀਂ, ਖਿੜਕੀਆਂ ਬੰਦ ਨੇ, ਥੱਲੇ ਖੜੀ ਗੱਡੀ, ਉੱਤੇ ਚੱਲ ਰਹੇ ਨੇ ਪੱਖੇ। ਵੇਖੋ ਜੀ, ਇੰਨੀ ਬਿਜਲੀ ਸਰਪਲਸ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਰਾਜ 'ਚ।
ਕਾਰਾਂ ਨੂੰ ਪੱਖੇ ਲੱਗੇ, ਕਾਰਾਂ ਨੂੰ, ਗੱਡੀਆਂ ਨੂੰ। ਇਹ ਗੱਲ ਵੱਖਰੀ ਹੈ ਵੀ ਮਰੀਜ਼ ਕਹਿੰਦੇ ਨੇ ਉੱਪਰ ਕਮਰਿਆਂ 'ਚ, ਵਾਰਡਾਂ 'ਚ ਪੱਖੇ ਹੈ ਨਹੀਂ ਗੇ, ਸਾਫ਼ ਸਫਾਈ ਹੈ ਨਹੀਂ ਗੀ, ਬਾਥਰੂਮ ਕਹਿੰਦੇ ਚੱਜ ਦਾ ਹੈ ਨਹੀਂ, ਸਫਾਈ ਹੈ ਨਹੀਂ, ਉੱਥੇ ਜਾਇਆ ਨਹੀਂ ਜਾ ਸਕਦਾ, ਪਰ ਕਾਰਾਂ ਨੂੰ ਪੱਖੇ ਲੱਗੇ ਨੇ।